ਸਭ ਤੋਂ ਪਹਿਲਾਂ ਤਾਂ ਅ, ਤੁਹਾਡਾ ਸਾਰੇ ਮੀਡੀਆ ਕਰਮੀਆਂ ਦਾ ਅ, ਸ਼ੁਕਰੀਆ, ਧੰਨਵਾਦ, ਤੁਸੀਂ ਇੱਥੇ ਆਏ ਅ, ਇਸ ਇਵੈਂਟ ਨੂੰ ਕਵਰ ਕਰਨ ਦੇ ਲਈ। ਸੋ ਅ, ਮੇਰੇ ਨਾਲ ਅ, ਸਾਡੇ ਐਮਐਲਏ ਮੋਗਾ ਮੈਡਮ ਅ, ਡਾਕਟਰ ਸਾਹਿਬ ਅਮਨਦੀਪ ਕੌਰ ਜੀ ਔਰ ਸਾਡੇ ਡੀਐਫਐਸਸੀ, ਸਾਡੇ ਐਸਡੀਐਮ ਮੋਗਾ ਔਰ ਤਮਾਮ ਸਾਡੇ ਅਧਿਕਾਰੀ ਸਾਹਿਬਾਨ। ਸੋ ਅ, ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਜਿਹੜਾ ਅ, ਸਿਲਸਿਲਾ ਆ ਵੀਟ ਪ੍ਰੋਕਿਉਰਮੈਂਟ ਦਾ, ਲਗਾਤਾਰ ਡੇ ਬਾਈ ਡੇ ਉਹ ਪੀਕ ਤੇ ਜਾ ਰਿਹਾ। ਸੋ ਅ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰੋਕਿਉਰਮੈਂਟ ਦੇ ਰਿਗਾਰਡਿੰਗ ਪ੍ਰਬੰਧ ਕੀਤੇ ਆ, ਉਹਨਾਂ ਦਾ ਗਰਾਸ ਰੂਟ ਤੇ ਜਾ ਕੇ ਜਾਇਜ਼ਾ ਲੈਣ ਦੇ ਲਈ ਅ, ਉਹ ਮੈਂ ਲਗਾਤਾਰ ਮੰਡੀਆਂ 'ਚ ਜਾ ਰਿਹਾ। ਸੋ ਅੱਜ ਵੀ ਅ, ਮੋਗੇ ਤੋਂ ਸ਼ੁਰੂਆਤ ਕੀਤੀ, ਇਸ ਤੋਂ ਬਾਅਦ ਅ, ਦੋ ਤਿੰਨ ਜ਼ਿਲ੍ਹਿਆਂ 'ਚ ਹੋਰ ਜਾਣਾ। ਸੋ ਅ, ਪੰਜਾਬ ਦੇ ਅੰਦਰ ਇਸ ਸੀਜ਼ਨ ਦੇ ਦੌਰਾਨ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਅ, ਮੰਡੀਆਂ ਦੇ ਅੰਦਰ ਬਕਾਇਦਾ ਜਾ ਕੇ ਉੱਥੇ ਅ, ਉਹਨੂੰ ਸਾਰੇ ਮਾਹੌਲ ਨੂੰ ਦੇਖਿਆ ਜਾਵੇ, ਸਮਝਿਆ ਜਾਵੇ ਤੇ ਜਿਹੜਾ ਮੈਕੈਨਿਜ਼ਮ ਫੂਡ ਸਪਲਾਈ ਮਹਿਕਮੇ ਦਾ, ਸਰਕਾਰ ਦਾ, ਅ, ਉਹ ਕਿਵੇਂ ਲਾਗੂ ਹੋ ਰਿਹਾ, ਉਹਦੇ ਤੇ ਧਿਆਨ ਦਿੱਤਾ ਜਾਵੇ। ਸੋ ਅੱਜ ਮੈਂ ਅ, ਆਪਣੇ ਪਿਆਰਾ ਜ਼ਿਲ੍ਹਾ ਅ, ਮੋਗੇ ਦੇ ਵਿੱਚ ਆਇਆ, ਮੋਗੇ ਦੀ ਮੰਡੀ 'ਚ। ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ ਉਣੰਜਾ ਲੱਖ ਐਮਟੀ ਕਣਕ ਅ, ਆ ਚੁੱਕੀ ਹੈ ਔਰ ਉਣੰਜਾ ਲੱਖ ਐਮਟੀ ਦੇ ਵਿੱਚੋਂ ਸਾਢੇ ਚੁਤਾਲੀ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਕਿਸਾਨਾਂ ਦੀ ਜਿਣਸ। ਸੋ ਉਹਦਾ ਜਿਹੜਾ ਬਣਦਾ ਪੈਸਾ ਹੈ, ਜਿਹੜੀ ਐਮਐਸਪੀ ਦੇ ਮੁਤਾਬਕ ਅ, ਪੰਜ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਈਆ, ਉਹ ਕਿਸਾਨਾਂ ਦੇ ਖਾਤਿਆਂ 'ਚ ਡਿਲੀਵਰ ਕੀਤਾ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਇੱਕ ਸੌ ਚੌਵੀ ਲੱਖ ਐਮਟੀ ਦਾ, ਉਹ ਅਸੀਂ ਪੂਰਾ ਕਰਨ ਦੇ ਲਈ ਅ, ਇਸ ਕਰਕੇ ਆਸਵੰਦ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਹੈ, ਅ, ਝਾੜ ਚੰਗਾ ਆ ਰਿਹਾ। ਸੋ ਇਸ ਚੰਗੇ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਜਾਂ ਕਿਸਾਨ ਨੂੰ ਲਾਭ ਹੈ, ਉਹਦੇ ਨਾਲ ਦੇ ਨਾਲ ਕੇਂਦਰੀ ਪੂਲ ਦੇ ਅੰਦਰ ਜਿਹੜਾ ਅ, ਸਾਡਾ ਹਿੱਸਾ ਆ, ਉਹ ਵੀ ਐਕਸਟਰਾ ਐਰਕਾ ਹੋਊਗਾ, ਵਧੂਗਾ। ਸੋ ਲਗਾਤਾਰ ਪੰਜਾਬ ਦੇ ਅੰਦਰ ਅਠਾਰਾਂ ਸੌ ਚੌਂਹਠ ਅਸੀਂ ਖਰੀਦ ਕੇਂਦਰ ਬਣਾਏ ਆ। ਸੋ ਇਹ ਅਠਾਰਾਂ ਸੌ ਚੌਂਹਠ ਖਰੀਦ ਕੇਂਦਰਾਂ ਦੇ ਵਿੱਚ ਅ, ਲਗਭਗ ਅੱਠ ਲੱਖ ਕਿਸਾਨ ਜਿਹੜਾ ਆ, ਉਹਨੇ ਆਉਣਾ ਆਪਣੀ ਜਿਣਸ ਲੈ ਕੇ। ਸੋ ਹੁਣ ਤੱਕ ਡੇਢ ਲੱਖ ਕਰੀਬ ਦੇ ਕਿਸਾਨ ਜਿਹੜਾ ਉਹ ਮੰਡੀ 'ਚ ਆਇਆ, ਉਹਨੂੰ ਅਸੀਂ ਪੇਮੈਂਟ ਕਰ ਚੁੱਕੇ ਆ। ਅੱਜ ਵੀ ਮੈਂ ਅ, ਮੋਗੇ 'ਚ ਆਇਆ, ਇੱਥੇ ਅ, ਅੰਮ੍ਰਿਤਪਾਲ ਜਿਹੜੇ ਕਿਸਾਨ ਨੇ, ਉਹਨਾਂ ਦੀ ਢੇਰੀ ਦੀ ਪਰਚੇਜ਼ ਕੀਤੀ ਹੈ, ਪਨਸਪ ਦੀ ਅ, ਖਰੀਦ ਹੈਗੀ ਹੈ। ਸੋ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਪੈਸਾ ਕਿਸਾਨਾਂ ਦੇ ਖਾਤਿਆਂ 'ਚ ਪਾਉਣ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਦੇ ਤੇ ਅਮਲ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਕਿਸਾਨ ਅ, ਮੰਡੀਆਂ 'ਚੋਂ ਖੁਸ਼ ਹੋ ਕੇ ਜਾ ਰਿਹਾ, ਉਹ ਆਉਂਦਾ ਹੈ, ਉਹਦੀ ਢੇਰੀ ਟਾਈਮ ਸਿਰ ਚੱਕੀ ਜਾ ਰਹੀ ਹੈ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਖਾ ਉਹਦੇ ਪੈਸੇ ਉਹਦੇ ਖਾਤੇ 'ਚ ਪੈ ਰਹੇ ਆ। ਸੋ ਲਗਾਤਾਰ ਇਹ ਇਹ ਜਿਹੜਾ ਸੀਜ਼ਨ ਹੈ, ਇਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਮੋਗੇ ਮੰਡੀ 'ਚ ਆਇਆ, ਉਹ ਬੜੇ ਸ਼ਾਨਦਾਰ ਪ੍ਰਬੰਧ ਨੇ। ਸੋ ਅ, ਲਗਾਤਾਰ ਨਾਟ ਏ ਓਨਲੀ ਕਿਸਾਨ, ਬਲਕਿ ਜਿਹੜੀਆਂ ਵੀ ਹੋਰ ਫੈਕਲਟੀਜ਼ ਨੇ, ਜਿਹੜੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਆ, ਇੱਕ ਬੜਾ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ, ਜਿਹੜੇ ਸਾਡੇ ਗੱਲਾ ਮਜ਼ਦੂਰ, ਸੋਰੀ, ਲੋਡਿੰਗ ਵਾਲੇ ਮਜ਼ਦੂਰ ਨੇ, ਉਹਨਾਂ ਦੀ ਰੇਟ ਰਿਵਾਈਜ਼ ਕੀਤੇ ਆ ਤੇ ਅੰਦਾਜ਼ਨ ਦਸ ਕਰੋੜ ਰੁਪਈਆ ਜਿਹੜਾ ਉਹ ਲੋਡਿੰਗ ਵਾਲੇ ਮਜ਼ਦੂਰਾਂ ਨੂੰ ਵੀ ਸੀਜ਼ਨ 'ਚ ਅ, ਉਹਨਾਂ ਦੇ ਰਿਵਾਈਜ਼ ਹੋਏ ਰੇਟਾਂ ਮੁਤਾਬਕ ਵਾਧਾ ਮਿਲਣਾ। ਸੋ ਸਾਰੇ ਪ੍ਰਬੰਧ ਕੀ- ਮਤਲਬ ਕੀਤੇ ਆ। ਕਿਸਾਨ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਮੰਡੀ 'ਚ। ਕੱਲਾ ਕੱਲਾ ਦਾਣਾ ਐਮਐਸਪੀ ਦੇ ਉੱਤੇ ਉਹਦੀ ਪੇਮੈਂਟ ਕਰਕੇ ਉਹਨੂੰ ਦੇਵਾਂਗੇ।
ਸਰ, ਲੇਬਰ ਦੀ ਕਮੀ ਬੜੀ ਆ ਰਹੀ ਹੈ ਜੀ।
ਆ ਚਲੋ, ਲੇਬਰ ਬੇਸਿਕਲੀ ਬੜਾ ਬਿਗੇਸਟ ਸੀਜ਼ਨ ਹੁੰਦਾ ਪੈਡੀ ਔਰ ਵੀਟ ਦਾ, ਕਿਤੇ ਨਾ ਕਿਤੇ ਮਾੜੀ ਮੋਟੀ ਕੋਈ ਪ੍ਰੋਬਲਮ ਆ ਵੀ ਜਾਂਦੀ ਹੈ, ਲੇਕਿਨ ਅ, ਮਜ਼ਦੂਰਾਂ ਦੇ ਰੇਟ ਵੀ ਰਿਵਾਈਜ਼ ਕੀਤੇ, ਇਹਦੇ ਬਾਵਜੂਦ ਜੇ ਮਜ਼ਦੂਰਾਂ ਦੀ ਸ਼ਾਰਟੇਜ ਹੈ, ਲੇਕਿਨ ਅ, ਉਹਨੂੰ ਪੂਰੀ ਕਰਾਂਗੇ ਕਿਸੇ ਨਾ ਕਿਸੇ ਢੰਗ ਦੇ ਨਾਲ। ਮੰਡੀ ਦੇ ਵਿੱਚੋਂ ਨਾ ਕੋਈ ਲਿਫਟਿੰਗ ਦਾ ਅ, ਮਤਲਬ ਅਸੀਂ ਘਾਟ ਆਉਣ ਦੇਵਾਂਗੇ। ਹੁਣ ਤੱਕ ਦਸ ਲੱਖ ਐਮਟੀ ਲਿਫਟਿੰਗ ਵੀ ਅਸੀਂ ਕਰ ਲਈ ਹੈ। ਸੋ ਸਮੂਥਲੀ ਸਾਡਾ ਸੀਜ਼ਨ ਚੱਲ ਰਿਹਾ ਔਰ ਲੱਗਦਾ ਵੀ ਇਹ ਸੀਜ਼ਨ ਕਾਫੀ ਵਧੀਆ ਫਰੂਟਫੁਲ ਰਹੂਗਾ ਇਸ ਵਾਰ।
ਸਰ, ਕਈ ਮੰਡੀਆਂ ਸਰ ਕੰਡਮ ਬਾਰਦਾਨਾ ਪਿਆ ਸਰ, ਬਹੁਤ ਆਇਆ ਸਰ।
ਬਿਲਕੁਲ ਯੂਜ਼ ਕਰਾਂਗੇ ਕੰਡਮ ਬਾਰਦਾਨਾ, ਕੋਈ ਐਸੀ ਗੱਲ ਨਹੀਂ ਹੈ। ਸਾਡੇ ਕੋਲ ਅ, ਬਾਰਦਾਨਾ ਕੰਪਲੀਟ ਹੈਗਾ, ਨਵਾਂ ਬਾਰਦਾਨਾ ਵੀ ਹੈ। ਸੋ ਜਿੱਥੇ ਜਿੱਥੇ ਵੀ ਉਹਦੀ ਲੋੜ ਹੈਗੀ ਆ, ਉਹ ਅਸੀਂ ਪਹੁੰਚਦਾ ਕਰ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਾ ਕ੍ਰੇਟ ਦੀ ਰਹੂਗੀ, ਨਾ ਤਰਪਾਲਾਂ ਦੀ ਰਹੂਗੀ, ਪੂਰੇ ਪ੍ਰਬੰਧ ਕੀਤੇ ਆ। ਮਾਨ ਸਾਹਿਬ ਜੀ ਦਾ ਇਹ ਬੜਾ ਸਪਸ਼ਟ ਆਦੇਸ਼ ਹੈ ਕਿ ਮੰਡੀ ਦੇ ਅੰਦਰ ਜਿਹੜਾ ਕੱਲਾ ਕੱਲਾ ਦਾਣਾ ਉਹ ਉਹ ਮਤਲਬ ਉਹਦੀ ਖਰੀਦ ਵੀ ਕਰਾਂਗੇ ਔਰ ਮਤਲਬ ਐਮਐਸਪੀ ਦੇ ਮੁਤਾਬਕ ਚੌਵੀ ਸੌ ਪੱਚੀ ਰੁਪਈਆ ਉਹ ਕਿਸਾਨ ਦੇ ਖਾਤੇ 'ਚ ਜਾਊਗਾ।
ਸਰ, ਇੱਕ ਬੇਨਤੀ ਸੀਗੀ, ਪੰਦਰਾਂ ਦਿਨ ਲਈ ਸਪੈਸ਼ਲ ਵਗੈਰਾ ਕੋਈ ਰੋਕ ਖਾਦ ਦਾ ਰੈਕ ਸੀ ਅੱਜ ਤੇ ਟਰਾਲੀਆਂ ਇਸ ਕਰਕੇ ਨਹੀਂ ਆਈਆਂ।
ਸਰ, ਝੋਨੇ ਅ, ਦੀ ਫਸਲ।
ਇਹ ਇਹ ਹੁਣ ਮਲਟੀ ਕਿਸਮ ਦੀਆਂ ਪ੍ਰੋਬਲਮ ਨੇ, ਜੇ ਆਪਾਂ ਇਧਰੋਂ ਰੋਕ ਲਈਏ ਫਿਰ ਦੂਜੇ ਪਾਸੇ ਲਿਫਟਿੰਗ ਦੀ ਪ੍ਰੋਬਲਮ ਆਉਣੀ ਹੈ।
ਸਰ, ਲਿਫਟਿੰਗ ਦਾ ਚਾਰ ਦਿਨ ਤੋਂ ਹੋ ਹੀ ਨਹੀਂ ਰਹੀ ਮੰਡੀ, ਸਾਰੀ ਮੰਡੀ 'ਚ ਸਿਰਫ ਬੋਰੀਆਂ ਬੋਰੀਆਂ।
ਸੋ ਇਹ ਨਹੀਂ, ਅੱਜ ਅੱਜ ਤੁਹਾਡੀ ਜਾਣਕਾਰੀ ਦੇ ਨਾਲ ਸਪੈਸ਼ਲ ਲੱਗੀਆਂ ਨੇ, ਅੱਜ ਅੱਜ ਸਪੈਸ਼ਲ ਲੱਗੀਆਂ ਨੇ।
ਸਰ, ਸਪੈਸ਼ਲ ਅੱਜ ਲੱਗੀ ਹੈ, ਲੇਕਿਨ ਪਿਛਲੇ ਤਿੰਨ ਦਿਨ ਤੋਂ ਸਮਾਨ।
ਸੈਕੰਡ, ਮੈਂ ਇਹ ਵੀ ਗੱਲ ਕਹਿ ਦਵਾਂ ਵੀ ਦੋ ਤਿੰਨ ਚਾਰ ਦਿਨ ਹੀ ਪਹਿਲੋਂ ਅ, ਜਿਹੜੀ ਹੈ ਨਾ ਅਰਾਈਵਲ ਆਣੀ ਸ਼ੁਰੂ ਹੋਈ ਹੈ, ਸੋ ਕੋਈ ਪ੍ਰੋਬਲਮ ਨਹੀਂ ਆਊ।
ਸਰ, ਪੰਜਾਬ ਸਰਕਾਰ ਵੱਲੋਂ ਕੀ ਰਿਕਮੈਂਡੇਸ਼ਨ ਕਿਸਾਨਾਂ ਨੂੰ ਕੀਤੀਆਂ ਜਾ ਰਹੀਆਂ ਝੋਨੇ ਦੀ ਫਸਲ ਨੂੰ ਲੈ ਕੇ? ਝੋਨੇ ਦਾ ਸੀਜ਼ਨ ਸ਼ੁਰੂ ਹੋ ਰਿਹਾ ਸਰ, ਕੀ ਰਿਕਮੈਂਡ ਕਰ ਰਹੀ ਪੰਜਾਬ ਸਰਕਾਰ?
ਜੋ ਅ, ਸਾਡਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅ, ਉਹ ਬਣਾਊਗੀ ਪ੍ਰੋਟੋਕਾਲ, ਜਿਹਨਾਂ ਬੀਜਾਂ ਨੂੰ ਆਥੋਰਾਈਜ਼ ਕਰਨਗੇ, ਉਹੀ ਅਸੀਂ ਕਿਸਾਨ ਨੂੰ ਅਪੀਲ ਕਰਾਂਗੇ ਵੀ ਉਹ ਬੀਜੋ।
ਝੋਨਾ ਬੀਜਣ ਦੀ ਸਰ ਡੇਟ ਜਿਹੜੀ ਇੱਕ ਜੂਨ ਤੋਂ ਕਰ ਦਿੱਤੀ ਗਈ ਹੈ।
ਹਾਂ, ਬਿਲਕੁਲ ਬਿਲਕੁਲ, ਇੱਕ ਜੂਨ ਤੋਂ ਕੀਤੀ ਹੈ। ਪਹਿਲੀ ਜੂਨ ਨੂੰ ਪੰਜ ਜ਼ਿਲ੍ਹੇ ਆ, ਫਿਰ ਉਸ ਤੋਂ ਬਾਅਦ ਅ, ਮਤਲਬ ਨੈਕਸਟ ਅਗਲੇ ਅਗਲੇ ਜੋ ਵੀ ਡੇਟਾਂ ਮਿਲੀਆਂ ਜ਼ਿਲ੍ਹਿਆਂ ਨੂੰ। ਸੋ ਅ, ਅਗਲੇ ਵੀ ਪ੍ਰਬੰਧ ਪੂਰੇ ਸਾਡੇ, ਠੀਕ ਆ ਜੀ।